ਜਿਵੇਂ ਉਹ ਪੰਜਾਬੀ ਦੀ ਕਹਾਵਤ ਹੈ ਨਾ ਅੱਗ ਲਾ ਕੇ ਡੱਬੂ ਕੰਧ ਤੇ ਇਹ ਗੁਰਪਤਵੰਤ ਪੰਨੂ ਦਾ ਕੰਮ ਆ। ਇਹ ਤੁਹਾਨੂੰ ਥੋੜੇ ਚਿਰ ਨੂੰ ਇਹਨੂੰ ਹੀ ਗੁਰਪਤਵੰਤ ਤੋਂ ਬੰਨੋ ਨਹੀਂ ਇੱਥੇ ਅਸੀਂ ਕੈਂਟਰ 'ਚ ਬੈਠਾ ਦਿਖਾ ਦੇਣਾ ਪਟਿਆਲਾ ਜੇੜੀ ਲਿਆਉਣਾ। ਜਿਵੇਂ ਉਹ ਟੂਗਾ ਬਿਲਦੇ ਵਿੱਚ ਹੁੰਦਾ ਓਵੇਂ ਬੈਠ ਕੇ ਇੱਕ ਗਿੱਦਰ ਧਮਕੀਆਂ ਦਿਨੋ ਕਰਦੇ ਉਹ ਗਿੱਦਰ ਧਮਕੀਆਂ ਦਿੰਦਾ। ਬੜੀ ਫਣੀ ਟਾਈਪਾਂ ਦੀ ਲੋਕ ਹੈ ਜਿਹੜੀ ਉਦੇ ਵਿੱਚ ਉਹਨੂੰ ਕਹਿ ਦੋ ਵੀ ਉਹ ਜਿਸ ਢੰਗ ਦਾ ਇਹ ਆਪਦੇ ਆਪ ਨੂੰ ਪ੍ਰੋਜੈਕਟ ਕਰਦਾ ਤੇ ਦੇਖਣ ਨੂੰ ਤਾਂ ਪਹਿਲੀ ਗੱਲੇ ਆਪ ਹੀ ਸਿੱਖ ਨਹੀਂ ਲੱਗਦਾ ਤੇ ਜਿਹੜੀ ਗੱਲ ਨੂੰ ਪ੍ਰੋਪਗੇਟ ਕਰਦਾ ਦੇਖੋ ਇਹਨੂੰ ਹਿੰਦੁਸਤਾਨ ਕਾਨੂੰਨ ਦਾ ਪਗੋੜਾ ਤੇ ਅਮਰੀਕਾ ਦੇ ਵਿੱਚ ਜਿਵੇਂ ਉਹ ਚੂਹਾ ਬਿੱਲ ਦੇ ਵਿੱਚ ਹੁੰਦਾ ਓਵੇਂ ਬੈਠ ਕੇ ਤੇ ਇੱਕ ਗਿੱੱੜ ਧਮਕੀਆਂ ਜਿਹਨੂੰ ਕਹਿੰਨੇ ਆ ਉਹ ਗਿੱਦੜ ਧਮਕੀਆਂ ਦਿੰਦਾ ਉਹਦਾ ਮੇਨ ਮਕਸਦ ਆਪਣੇ ਯੂਥ ਨੂੰ ਗੁੰਮਰਾਹ ਕਰਨਾ ਉਹਨਾਂ ਨੂੰ ਲਾਲਚ ਦੇਣਾ ਉਹਨੂੰ ਇਸ ਗੱਲ ਦਾ ਅਹਿਸਾਸ ਨਹੀਂ ਵੀ ਇਹ ਪਟਿਆਲਾ ਸ਼ਹਿਰ ਜਿਹਦੇ ਵਿੱਚ ਲੋਕ ਸਵੇਰੇ ਜੇ ਦੁੱਖ ਨਿਵਾਰਨ ਜਾਂਦੇ ਆ ਤਾਂ ਜਾਂਦੇ ਕਾਲੀ ਮਾਤਾ ਮੰਦਿਰ ਵੀ ਮੱਥਾ ਟੇਕ ਕੇ ਜਾਂਦੇ ਆ ਤੇ ਜੇ ਕਾਲੀ ਮਾਤਾ ਮੰਦਿਰ ਜਾਂਦੇ ਆ ਤਾਂ ਮੱਥਾ ਟੇਕ ਕੇ ਤੇ ਗਾਂ ਦੁੱਖ ਨਿਵਾਰਨ ਸਾਹਿਬ ਵੀ ਮੱਥਾ ਟੇਕ ਕੇ ਜਾਂਦੇ ਆ ਇਹ دہشت گردਾਂ ਦਾ ਇੱਕੋ ਮਕਸਦ ਹੁੰਦਾ ਲੋਕਾਂ 'ਚ ਡਰ ਪੈਦਾ ਕਰਨਾ ਤੇ ਉਹਨਾਂ ਨੂੰ ਨਾਲ ਉਹ ਡਰ ਦਾ ਫਾਇਦਾ ਲਾ ਕੇ ਵਿਦੇਸ਼ ਦੇ ਵਿੱਚ ਪੈਸਾ ਇਕੱਠਾ ਕਰਨਾ ਇਸ ਕਰਕੇ ਜਿਹੜੀ ਇਹ ਇਹਦੀ ਸਾਜ਼ਿਸ਼ ਹੈ ਅਸੀਂ ਜਿੰਨੇ ਵੀ ਇਹਦੇ ਕੇਸਿਸ ਅਸੀਂ ਦੇਖੇ ਆ ਜਿਹੜੇ ਗੁਰਪਤਵੰਤ ਪੰਨੂ ਨੇ ਲਿਖਾਇਆ ਤੇ ਜਦੋਂ ਉਹ ਲੜਕੇ ਫੜੇ ਜਾਂਦੇ ਆ ਤੇ ਉਹ ਕਹਿੰਦੇ ਜੀ ਸਾਨੂੰ ਵਾਅਦਾ ਕੀਤਾ ਸੀ ਤੁਹਾਨੂੰ ਇਮੀਗ੍ਰੇਸ਼ਨ ਦਵਾ ਦਾਂਗੇ ਤੇ ਦੂਜੀ ਇੰਪੋਰਟੈਂਟ ਗੱਲ ਤੁਹਾਡੇ ਦੱਸਣ ਵਾਲੀ ਇਹ ਹੈ ਇਹ ਤੁਹਾਨੂੰ ਥੋੜੇ ਚਿਰ ਨੂੰ ਇਹਨੂੰ ਹੀ ਗੁਰਪ੍ਰਵਾਨ ਤੋਂ ਬੰਨੋ ਨਹੀਂ ਇੱਥੇ ਅਸੀਂ ਕੈਂਟਰ ਚ ਬੈਠਾ ਦਿਖਾ ਦੇਣਾ ਪਟਿਆਲਾ ਜੇਲ੍ਹ ਹੀ ਲਿਆਉਣਾ ਕਿਉਂਕਿ ਉੱਥੇ ਸਖਤੀ ਹੋ ਰਹੀ ਹੈ ਇਮੀਗ੍ਰੈਂਟਸ ਨੂੰ ਵਾਪਸ ਭੇਜ ਰਿਹਾ ਤੇ ਇਹ ਪ੍ਰੈਕਟੀਕਲੀ ਲੋਕਾਂ ਨੂੰ ਇਹ ਝਾਂਸਾ ਦਿੰਦਾ ਕਿ ਤੁਹਾਡੀ ਇਮੀਗ੍ਰੇਸ਼ਨ ਕਰਾ ਦੂੰਗਾ ਜਾਂ ਫੰਡ ਦੇ ਦੂੰਗਾ ਜਿਹੜੇ ਕੇਸਸ ਟਰੇਸ ਹੋਏ ਆ ਉਹਦੇ ਵਿੱਚ ਪਤਾ ਲੱਗਿਆ ਕਿ ਨਾ ਕਿਸੇ ਦੇ ਫੰਡ ਟਰਾਂਸਫਰ ਕੀਤੇ ਤੇ ਨਾ ਕਿਸੇ ਨੂੰ ਇਹ ਦਿੱਤਾ ਇਹਦਾ ਮਕਸਦ ਸਿਰਫ دہشت دہشت ਫਲਾਉਣਾ ਹੈ ਤੇ ਜਿਵੇਂ ਉਹ ਪੰਜਾਬੀ ਦੀ ਕਹਾਵਤ ਹੈ ਨਾ ਅੱਗ ਲਾ ਕੇ ਡੱਬੂ ਕੰਧ ਤੇ ਇਹ ਗੁਰਪਤਵੰਤ ਪੰਨੂ ਦਾ ਕੰਮ ਹੈ ਇਸ ਕਰਕੇ ਅਸੀਂ ਇੱਥੇ ਪੂਰਨ ਸੁਰੱਖਿਆ ਇੰਤਜ਼ਾਮ ਕਰਾਂਗੇ ਇਹਦੇ ਚ ਪ੍ਰੋਪਰਲੀ ਸਾਡੀ ਟੀਮ ਬੜੀ ਕਾਬਿਲ ਹੈ ਐਸਐਸਪੀ ਨਾਨਕ ਸਿੰਘ ਦੇ ਕੱਲ ਵੀ ਸਾਰੀ ਰਾਤ ਬਾਰ ਸੀ ਅੱਜ ਵੀ ਸਾਰੀ ਰਾਤ ਸਾਡੇ ਲਈ ਕਿਉਂਕਿ ਸਟੇਟ ਲੈਵਲ ਦਾ ਇਹ ਜਿਹੜਾ 26 ਜਨਵਰੀ 15 ਅਗਸਤ ਦਾ ਬੜੇ ਇੰਪੋਰਟੈਂਸ ਡੇ ਦੇ ਫੰਕਸ਼ਨ ਹੁੰਦੇ ਆ ਇਸ ਕਰਕੇ ਅਸੀਂ ਪੂਰਨ ਸੁਰੱਖਿਆ ਇੰਤਜ਼ਾਮ ਕਰਾਂਗੇ ਬਿਲਕੁਲ ਪੀਸਫੁੱਲ ਉਹ ਕਰਾਵਾਂਗੇ ਤੇ ਇਹਦੇ ਵਿੱਚ ਮੈਂ ਯੂਥ ਨੂੰ ਵੀ ਰਿਕੁਐਸਟ ਕਰਨਾ ਚਾਹਣਾ ਤੁਹਾਡੇ ਜਰੀਏ ਕਿ ਇਹ ਤਾਂ ਆਪ ਦਾ ਆਪ ਹੀ ਪਹਿਲੀ ਗੱਲ ਤਾਂ ਇਹਦੇ 'ਚ ਜਿਹੜੀ ਕਾਮਿਕ ਤੇ ਬੜੀ ਫਨੀ ਟਾਈਪ ਦਾ ਇਹਦੀ ਲੁੱਕ ਹੈ ਜਿਹੜੀ ਉਹਦੇ ਵਿੱਚ ਉਹਨੂੰ ਕਹਿ ਦੋ ਵੀ ਉਹ ਜਿਸ ਢੰਗ ਦਾ ਇਹ ਆਪਦੇ ਆਪ ਨੂੰ ਪ੍ਰੋਜੈਕਟ ਕਰਦਾ ਤੇ ਦੇਖਣ ਨੂੰ ਤਾਂ ਪਹਿਲੀ ਗੱਲੇ ਆਪ ਹੀ ਸਿੱਖ ਨਹੀਂ ਲੱਗਦਾ ਤੇ ਜਿਹੜੀ ਗੱਲ ਨੂੰ ਪ੍ਰੋਪਗੇਟ ਕਰਦਾ ਇਸ ਕਰਕੇ ਇਹਦੀਆਂ ਗੁੰਮਰਾਹਕੀਤੀਆਂ ਵੀ ਗੱਲਾਂ ਦੇ ਵਿੱਚ ਨਾ ਆਓ ਅਸੀਂ ਲੋਕਾਂ ਦੀ ਸੈਂਸ ਆਫ ਸਿਕਿਉਰਟੀ ਲਈ ਹੈਗੇ ਆ ਤੇ ਉਹਦੇ ਵਿੱਚ ਅਜੇ ਤੱਕ ਕੋਈ ਇਹਦਾ ਕੇਸ ਜਿਹੜਾ ਜਿਹੜੇ ਇਹਨੇ ਕੀਤੀ ਹੋਵੇ ਸ਼ਰਾਰਤ ਇਹ ਨਹੀਂ ਹੋਇਆ ਵੀ ਫੜੇ ਨਾ ਗਏ ਹੁਣ ਕਿਉਂ ਆਪਣੇ ਜਿਹੜੇ ਆਮ ਵਿਚਾਰੇ ਛੋਟ ਜਿਹੜੇ ਜਵਾਨ ਆ ਜਿਨ੍ਹਾਂ ਨੂੰ ਨਾਂ ਤਾਂ ਕੋਈ ਗੱਲ ਪਤਾ ਹੈ ਉਹਨਾਂ ਨੂੰ ਲਾਲਚ ਦੇ ਕੇ ਉਹਨਾਂ ਨੂੰ ਫਸਾ ਕੇ ਆਪਦੀਆਂ ਰੋਟੀਆਂ ਸੇਕ ਰਹੇ ਆ ਦੱਸੋ ਜੀ ਹੋਰ ਤਾਂ ਸਾਰੇ ਕੁਝ ਲਈ ਜਿਹੜੀ ਮੇਲ ਦੇ ਚੱਕ ਹੈ ਗੱਲ ਸੁਣ ਲਈਏ ਸਰ ਉਹ ਸਾਰੇ ਵਿੱਚ ਹੀ ਆ ਗਿਆ ਜੀ ਜਦੋਂ ਮੇਲ ਆਈ ਹੈ ਉਹੀ ਤੁਹਾਨੂੰ ਕਿਹਾ ਗਿੱਦੜ ਭਮਕੀਆਂ ਜਿਹੜੀਆਂ ਹੁੰਦੀਆਂ ਉਹੀ ਹੁੰਦਾ ਅੱਗ ਲਾ ਕੇ ਕਿਵੇਂ ਦੇ ਪ੍ਰਬੰਧ ਹੈਗੇ ਸੀ ਸੀਸੀਟੀਵੀ ਕੈਮਰੇ ਸ਼ਹਿਰ ਚ ਕਾਫੀ ਖਰਾਬ ਹੈਗੇ ਉਹਨਾਂ ਨੂੰ ਲੈ ਕੇ ਜੀ ਅੱਗ ਲਾ ਕੇ ਡੱਬੂ ਕੰਦ ਤੇ ਇਹ ਇਹਦਾ ਇਹਦੀ ਮੋਡਸ ਪ੍ਰਿੰਟੀ ਆ ਤੇ ਇਹ ਤੁਹਾਨੂੰ ਜਿਵੇਂ ਇਹਦੇ ਪ੍ਰोसीਜਰ ਚੱਲ ਰਿਹਾ ਹਿੰਦੁਸਤਾਨ ਦੇ ਕਾਨੂੰਨ ਦਾ ਪਗੋੜਾ ਕੁਛ ਚਿਰ ਨੂੰ ਤੁਹਾਨੂੰ ਕੈਂਟਰ ਦੇ ਵਿੱਚ ਪਿੱਛੇ ਬੈਠਾ ਤੁਹਾਨੂੰ ਦਿਖਿਆ ਜਾਊਗਾ ਇਹ ਪੰਨੋਂ ਨੂੰ ਵਾਪਸ ਲਿਆਂਦਾ ਜਾਊ ਉਹ ਤੇ ਪਟਿਆਲੇ ਜੇਲ੍ਹ ਚ ਹੀ ਹੋਊਗਾ ਤੇ ਉਦੋਂ ਤੁਸੀਂ ਸਾਰੇ ਆਪ ਦੀ ਤੁਹਾਡੀਆਂ ਗੱਲਾਂ ਤਾਂ ਲੱਗਦਾ ਹੈ ਕਿ ਪੰਜਾਬ ਪੁਲਿਸ ਨੂੰ ਕੋਈ ਫੇਅਰ ਨਹੀਂ ਆਇਆ ਗੁਰਵਾਤ ਪਤਵੰਤ ਪੰਨੂ ਨੇ ਧਮਕੀਆਂ ਦਾ ਕਿ ਇਹਨੂੰ ਤੁਸੀਂ ਚੈਲੰਜ ਵੱਟਾ ਚੈਲੰਜ ਮੰਨ ਕੇ ਚੱਲ ਰਹੇ ਹੋ ਨਹੀਂ ਇਹ ਦੇਖੋ ਹਰ ਫੰਕਸ਼ਨ ਹੈ ਜਿਹੜਾ ਆਪਣਾ ਹਿੰਦੁਸਤਾਨ ਦਾ ਜਦੋਂ ਇਹਦੇ ਚ ਆਪਣੀ ਬਦਕਸੁਨਤੀ ਆ ਵੀ ਗਵਾਂਢੀ ਨਹੀਂ ਕੋਈ ਚੇਂਜ ਕਰ ਸਕਦਾ ਤੇ ਇਹ ਗਵਾਂਢੀ ਦੇਸ਼ ਹਮੇਸ਼ਾ ਹੀ ਜਿਹੜੀ ਹੈ ਉਥੋਂ ਸ਼ਹਿਰ ਲੈ ਕੇ ਉਹਦੇ ਵਿੱਚ ਰਾਜ ਦੇ ਵਿੱਚ ਅਮਨ ਸ਼ਾਂਤੀ ਭੰਗ ਕਰਕੇ ਅਰਥ ਵਿਵਸਥਾ ਨੂੰ ਖਰਾਬ ਕਰਨ ਦੇ ਵਿੱਚ ਲੱਗੇ ਰਹਿੰਦੇ ਆ ਤੇ ਪੁਲਿਸ ਲਈ ਚੈਲੰਜ ਹੁੰਦਾ ਵੀ ਇਹੋ ਜਿਹੇ ਜਿਹੜੇ ਫੰਕਸ਼ਨਸ ਆ ਉਹ ਪੀਸਫੁੱਲ ਰਹਿਣ ਸਾਡੀ ਟੀਮ ਬੜੀ ਕੰਪੀਟੈਂਟ ਹੈ ਤੇ ਬੜੇ ਕਾਬਿਲ ਐ एसएसपी ਇੱਥੇ ਤੇ ਮੈਨੂੰ ਨਹੀਂ ਲੱਗਦਾ ਵੀ ਇੱਥੇ ਕੋਈ ਵੀ ਕੋਈ ਸ਼ਰਾਰਤ ਕਰਨ ਦੇ ਵਿੱਚ ਇੱਥੇ ਜਾਂ ਬਾਕੀ ਵੀ ਕਿਤੇ ਜਿਹੜੇ ਜਿਹੜੇ ਬਾਕੀ ਆਫਸਰ ਜਿਹੜੇ ਲੱਗੇ ਹੋਏ ਕੋਈ ਸ਼ਰਾਰਤ ਦੇ ਵਿੱਚ ਕਾਮਯਾਬ ਹੋਗਾ ਸਰ ਇਹ ਕਿੰਨੀ ਕਿ ਫੋਰਸ ਲਗਾਈ ਗਈ ਹੈ ਇਹ ਇਹ ਜਿਹੜੀ ਫੋਰਸ ਬੜਾ ਸੀਕ੍ਰੀਟ ਹੈ ਯੂਨੀਫਾਰਮ ਦੇ ਵਿੱਚ ਵੀ ਫੋਰਸ ਲੱਗੀ ਹੈ ਸਿਵਲ ਕੰਪੋਨੈਂਟ ਵੀ ਲੱਗਿਆ ਬਹੁਤ سارے ਟੰਗ ਤਰੀਕੇ ਹੁੰਦੇ ਆ ਤੇ ਇਸ ਕਰਕੇ ਇਹ ਅਪੀਲ ਤੁਹਾਡੇ ਰਾਈਏ ਆ ਵੀ ਐਵੇਂ ਯੂਥ ਨੂੰ ਗੁੰਮਰਾਹ ਕਰਕੇ ਵਿਚਾਰਿਆ ਉਹਨਾਂ ਦਾ ਨੁਕਸਾਨ ਨਾ ਹੋਵੇ ਸਰ ਆਮ ਲੋਕਾਂ ਵਾਸਤੇ